ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਸੀਸ ਦਿਆ ਹਰ ਸਿਰ ਨ ਦੀਆ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੇ ਜਿਹੜੇ ਮਹਾਰਾਜ ਦੇ ਨਾਲ ਤਿੰਨੇ ਸਿੱਖ ਸੀ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਸ਼ਹੀਦ ਕਰ ਦਿੱਤੇ ਗਏ। ਭਾਈ ਸਤੀ ਦਾਸ ਨੂੰ ਰੂੰ ਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ।
ਸੀ ਤੇ ਉਹ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਅ, ਗੁਰਗੱਦੀ ਅ, ਜਿਹੜੀ ਆ ਉਹ ਦੇ ਗਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਸਮੋਕੀ ਪਾਰਕ ਨਿਊਯਾਰਕ ਵਿਖੇ, ਜਿੱਥੇ Gurudwara Baba Makhan Shah Lubana ਵੱਲੋਂ ਸਮੂਹ ਨਿਊਯਾਰਕ ਦੇ ਗੁਰੂ ਘਰਾਂ, ਸਮੂਹ ਟਰਾਈ ਸਟੇਟ ਦੀਆਂ ਸੰਗਤਾਂ ਅਤੇ ਆਰਗੇਨਾਈਜੇਸ਼ਨਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਗੁਰੂ ਘਰ ਵਿ- ਅਹ ਵਿਖੇ ਸਮੂਹ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਰਾਗੀ ਢਾਡੀ ਅਤੇ ਵਿਦਵਾਨ ਜਥੇ ਪਹੁੰਚੇ ਹਨ। ਕਥਾ ਵਾਚਕਾਂ ਨੇ ਗੁਰੂ ਜੀ ਦੇ ਜੀਵਨ ਦੇ ਉੱਤੇ ਰੋਸ਼ਨੀ ਪਾਈ ਹੈ ਅਤੇ ਰਾਗੀ ਢਾਡੀ ਜਥੇ ਨੇ ਆਪਣੀ ਮਿੱਠੀ ਬਾਣੀ ਦੇ ਨਾਲ ਸੰਗਤਾਂ ਨੂੰ ਕੀਰਤਨ ਸਰਵਣ ਕਰਵਾਇਆ ਹੈ। ਇਸੇ ਤਰ੍ਹਾਂ ਬਾਹਰ ਪੰਡਾਲ ਦੇ ਤੋਂ ਬਾਹਰ ਲੰਗਰ ਦੇ ਸਟਾਲ ਲੱਗੇ ਹਨ। ਸੰਗਤਾਂ ਜਿੱਥੇ ਅੰਦਰ ਰੂਹ ਦੀ ਖੁਰਾਕ ਪੂਰੀ ਕਰ ਰਹੀਆਂ ਹਨ, ਬਾਹਰ ਆਪਣੇ ਤਨ ਦੀ ਖੁਰਾਕ ਵੀ ਲੰਗਰ ਛਕ ਕੇ ਪੂਰੀ ਕਰ ਰਹੀਆਂ ਹਨ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਅਸੀਂ ਕੋਟੀ ਕੋਟ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਆ ਭਾਈ ਬਿਧੀ ਚੰਦ, ਭਾਈ ਗੁਰਦਾਸ, ਇਹ ਆਦਿ ਹੋਰ ਗੁਰਸਿੱਖ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਹਿਬ ਤੇਗ ਬਹਾਦਰ ਆਪਣੇ ਬਾਲਕ ਨੂੰ, ਜਿਹੜਾ ਕੁਝ ਘੰਟੇ ਪਹਿਲਾਂ ਪੈਦਾ ਹੋਇਆ, ਉਹਨੂੰ ਆਪਣੇ ਗਲ ਨਾਲ ਲਾਇਆ ਤੇ ਜਦੋਂ ਸਾਹਿਬ ਤੇਗ ਬਹਾਦਰ ਗਲ ਨਾਲ ਲੱਗੇ ਤੇ ਧਿਆਨ ਨਾਲ ਸੁਣਿਓ, ਜਿਹੜੀਆਂ ਦੋ ਕਿਰਪਾਨਾਂ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਗਲ ਪਾਈਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਹੁਣ ਬੱਚਾ ਕੁਝ ਘੰਟੇ ਪਹਿਲਾਂ ਪੈਦਾ ਹੋਇਆ ਤੇ ਨਿੱਕੇ ਨਿੱਕੇ ਹੱਥ ਆ ਉਹਦੇ ਛੋਟੇ ਛੋਟੇ।
ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਦਿਹਾੜਾ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸਮੂਹ ਗੁਰੂ ਘਰਾਂ ਦੀ ਸੰਗਤ ਵੱਲੋਂ ਅਤੇ ਟਰਾਈ ਸਟੇਟ ਦੇ ਗੁਰੂ ਘਰ ਅਤੇ ਸਿੱਖ ਸਟੇਟ ਰਲ ਕੇ ਇਹ ਇਸ ਵਾਰੀ ਬੜਾ ਵੱਡਾ ਉਪਰਾਲਾ ਕੀਤਾ।
ਕਿ ਜੋ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸ਼ਤਾਬਦੀ ਬੜੀ ਚੜ੍ਹਦੀ ਕਲਾ ਵਿੱਚ ਮਨਾਈ ਗਈ। ਮੈਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਟਰਾਈ ਸਟੇਟ ਗੁਰੂ ਘਰਾਂ ਦਾ ਅਤੇ ਸਿੱਖ ਸੋਸਾਇਟੀਆਂ ਨੇ, ਜਿਨ੍ਹਾਂ ਨੇ ਪਹੁੰਚ ਕੇ ਇੱਥੇ ਧੰਨ ਧੰਨ ਸ਼੍ਰੀ ਤੇਗ ਬਹਾਦਰ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਮੈਂ ਜਿੰਨੇ ਮੇਰੇ ਵੀਰ ਆਏ ਨੇ ਇੱਥੇ, ਜਿਨ੍ਹਾਂ ਮੇਰੇ ਵੀਰਾਂ ਨੇ ਸਟਾਲ ਲਾਏ, ਖਾਸ ਕਰਕੇ ਮੇਰੇ ਬਹੁਤ ਸਤਿਕਾਰਯੋਗ ਦਵਿੰਦਰ ਸਿੰਘ ਸ਼ਾਲੂ ਨੇ ਜੋ ਪੂਰੇ ਸਟੇਜ ਦੀ ਇੱਥੇ ਗੁਰੂ ਮਹਾਰਾਜ ਦੇ ਇਸਤੇਮਾਲ ਕੀਤਾ ਗਿਆ, ਉਹਨਾਂ ਨੇ ਪੂਰੀ ਸੇਵਾ ਕੀਤੀ ਇੱਥੇ। ਅਸੀਂ ਉਹਨਾਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਕਰਦਾ ਮੈਂ ਆਪਣੀ ਕਮੇਟੀ ਦਾ, ਜਿਨ੍ਹਾਂ ਨੇ ਹਰ ਵੇਲੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਨੇ। ਮੇਰੇ ਬਹੁਤ ਹੀ ਸਤਿਕਾਰਯੋਗ ਨਰਿੰਦਰ ਸਿੰਘ ਸਾਡੇ ਗੁਰੂ ਘਰ ਦੇ ਚੇਅਰਮੈਨ, ਸਰਦਾਰ ਗਰੀਬ ਸਿੰਘ ਜੀ ਕਾਲੀ, ਸਰਦਾਰ ਸੁਰਿੰਦਰ ਸਿੰਘ ਜੀ ਔਰ ਸਰਦਾਰ ਸੁਰਿੰਦਰ ਸਿੰਘ ਜੀ ਪੰਮਾ ਔਰ ਹਰਮਿੰਦਰ ਸਿੰਘ ਹੈਰੀ ਕੁੰਡਲ ਮੇਰੇ ਵੀਰ ਜੀ। ਖਾਸ ਕਰਕੇ ਮੈਂ ਧੰਨਵਾਦ ਕਰਦਾ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਅਮਰੀਕ ਸਿੰਘ ਜੀ ਲਿੱਤੀਪੁਰੀ, ਜਿਨ੍ਹਾਂ ਦੇ ਅਗਵਾਈ ਥੱਲੇ ਇਹ ਸਾਰਾ ਪ੍ਰੋਗਰਾਮ ਹੋਇਆ। ਇਹਨਾਂ ਨੇ ਸਾਨੂੰ ਬੜੇ ਤਰੀਕੇ ਨਾਲ ਸਮਝਾ ਕੇ, ਬੜਾ ਵੱਡਾ ਪ੍ਰੋਗਰਾਮ ਸੀ ਜੋ ਸ਼ਹੀਦੀ ਦਿਹਾੜਾ ਸੀ, ਇਹਨਾਂ ਨੇ ਸਾਨੂੰ ਸ- ਹਰ ਸਲਾਹ ਦੇ ਕੇ, ਜਿੱਦਾਂ ਆਪਣੇ ਦੇਖਿਆ ਹੈ ਜੋ ਪਾਲਕੀ ਸਾਹਿਬ ਤੇ ਮਹਾਰਾਜ ਨੂੰ ਲਿਆਂਦਾ ਗਿਆ, ਸੰਗਤਾਂ ਤੁਰ ਕੇ ਮਗਰ ਆਈਆਂ। ਇਹ ਮੇਰੇ ਵੱਡੇ ਵੀਰ ਸਰਦਾਰ ਅਮਰੀਕ ਸਿੰਘ ਦਾ ਉਪਰਾਲਾ ਸੀ, ਸਾਡੇ ਗੁਰੂ ਘਰ ਗ੍ਰੰਥੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਲਾਹ ਦਿੱਤੀ, ਅਸੀਂ ਉਹ ਸਲਾਹ ਮੰਨੀ ਤੇ ਬਹੁਤ ਹੀ ਵ- ਸੰਗਤਾਂ ਨੇ ਸਾਡਾ ਧੰਨਵਾਦ ਕੀਤਾ। ਅਸੀਂ ਸਾਰੀਆਂ ਸੰਗਤਾਂ ਦਾ, ਜਿੰਨੀਆਂ ਵੀ ਪਹੁੰਚੀਆਂ ਨੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਕਰਦਾ ਖਾਸ ਮੇਰੇ ਵੀਰ ਸੁਰਿੰਦਰ ਸਿੰਘ ਜੀ ਮਾਣਾ, ਉਹਨਾਂ ਦੇ ਬ੍ਰਦਰ ਸੁਰਿੰਦਰ ਸਿੰਘ ਰਿੰਪੀ ਸਾਬਕਾ ਸੈਕਟਰੀ, ਜਿਨ੍ਹਾਂ ਸਿਹਤ ਤੋਂ ਆ ਕੇ ਇੱਥੇ ਹਾਲ 'ਚ ਸੇਵਾ ਕੀਤੀ। ਔਰ ਮੈਂ ਜਿਹੜੇ ਮੇਰੇ ਸਾਰੇ ਮੇਰੇ ਕੁੜਮ ਸਾਹਿਬ ਦਵਿੰਦਰ ਅ, ਭੁਪਿੰਦਰ ਸਿੰਘ ਜੀ ਬੋਬੀ ਮੇਰੇ ਵੀਰ ਜੀ, ਉਹ ਵੀ ਇਸ ਇਹਨਾਂ ਸੇਵਾ ਕੀਤੀ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ ਧੰਨਵਾਦ ਕਰਦੇ ਹਾਂ ਮੇਰੇ ਵੀਰ ਜੀ ਦਾ, ਜਿਹੜੇ ਆਏ ਪਹੁੰਚੇ ਨੇ, ਇਹਨਾਂ ਨੇ ਵੀ ਅੱਜ ਸੇਵਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ, ਧਰਮ ਹੈ ਸਾਕਾ ਜਿਨ ਕੀਆ, ਧਰਮ ਹੈ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ, ਸੀਸ ਸਿਰ ਨ ਦੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurudwara Baba Makhan Shah Lubana ਵੱਲੋਂ, ਸਿੱਖ ਸੈਂਟਰ ਵੱਲੋਂ ਅੱਜ ਸਮੋਕੀ ਪਾਰਕ ਦੇ ਵਿੱਚ ਜੋ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਇਸ ਗੱਲ ਦੀ ਸ਼ਾਹਦੀ ਭਰਦਾ ਹੈ ਕਿ Gurudwara Baba Makhan Shah Lubana ਦੀ ਪ੍ਰਬੰਧਕ ਕਮੇਟੀ ਨੇ ਦਿਨ ਰਾਤ ਮਿਹਨਤ ਕਰਕੇ, ਸਾਰਿਆਂ ਦੇ ਨਾਲ ਗਲਵੱਕੜੀ ਪਾ ਕਰਕੇ, ਸਾਰਿਆਂ ਨੂੰ ਗਲ ਨਾਲ ਲਾ ਕਰਕੇ ਇਹ ਸਾਂਝੀਵਾਲ ਤੌਰ ਤੇ ਇੱਕ ਪਲੇਟਫਾਰਮ ਤੇ ਪ੍ਰੋਗਰਾਮ ਇਕੱਠੇ ਕਰਨ ਦਾ ਜਾਂ ਕਰਨ ਦਾ ਉਪਰਾਲਾ ਕੀਤਾ ਸੀ, ਉਹ ਸਫਲ ਹੋਇਆ ਹੈ।
ਤੇ ਇਸੇ ਤਰੀਕੇ ਨਾਲ ਭਗਤ ਕਬੀਰ ਸਾਹਿਬ ਨੂੰ ਅਰੈਸਟ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਵੀ ਕਿਹਾ ਗਿਆ ਕਿ ਇਹਨਾਂ ਨੂੰ ਵੀ ਹਾਥੀ ਥੱਲੇ ਦੇ ਕੇ ਮਾਰ ਦਿਓ। ਗੁਰੂ ਗ੍ਰੰਥ ਸਾਹਿਬ ਦੀ ਗੱਲ ਲਿਖੀ।
ਔਰ ਅਸੀਂ ਆਸ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਸੁਖਜਿੰਦਰ ਸਿੰਘ ਜੀ ਸੁਭਾਨਪੁਰ ਤੇ ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਦੇ ਵਿੱਚ ਆਪਸੀ ਬੜਾ ਪਿਆਰ ਤੇ ਇਤਫਾਕ ਹੈ ਔਰ ਬੜੇ ਪਿਆਰ ਦੇ ਨਾਲ ਇਹ ਕਾਰਜ ਕਰਦੇ ਨੇ, ਆਉਣ ਵਾਲੇ ਸਮੇਂ ਵਿੱਚ ਵੀ ਜਿਹੜੇ ਕਾਰਜ ਉਲੀਕੇ ਗਏ ਨੇ, ਉਹਨਾਂ ਦੀ ਵੀ ਰੂਪਰੇਖਾ ਜਿਹੜੀ ਆਉਣ ਵਾਲੇ ਸਮੇਂ ਵਿੱਚ ਅਸੀਂ ਜਲਦੀ ਦੱਸਾਂਗੇ।
ਸਾਨੂੰ ਸਮਝਣਾ ਕਿ ਸਟੇਟ ਤੋਂ ਤਾਂ ਖਤਰਾ ਉਸੇ ਦਿਨ ਹੀ ਬਣ ਗਿਆ ਸੀਗਾ। ਨੁਮਾਇਸ਼ਾਂ ਪਹਿਲੇ ਦਿਨ ਲੱਗ ਗਈਆਂ ਸੀ ਹਾਥੀ ਵਾਲੀਆਂ, ਕਿ ਨੁਮਾਇਸ਼ਾਂ ਲਾ ਕੇ ਸਿੱਖਾਂ ਨੂੰ ਸ਼ਹੀਦ। ਰੌਲਾ ਕੀ ਸੀਗਾ? ਨਿਰਭਉ, ਨਿਰਭਉ ਦਾ ਰੌਲਾ ਸੀ ਸਾਹਿਬ। ਕਬੀਰ ਸਾਹਿਬ ਕਹਿੰਦੇ ਆ, ਬਾਵਨ ਦੀ ਦੁਰਤਾ ਸਕੇ ਨਾ ਕਰੇ ਵਿਚਾਰ, ਸੱਚ ਕਾ ਸ਼ਬਦ ਕਬੀਰਾ ਕੇ ਪੰਡਤ ਹੋ ਸੋ ਅੰਨ ਪੇਰੇ।
ਮੈਂ ਜਿੱਥੇ ਉਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ, ਉੱਥੇ ਵਿਸ਼ੇਸ਼ ਤੌਰ ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ।
ਪੰਡਤ ਲੋਕਨ ਕਿਉਂ ਵਪਾਰ ਵਪਾਰ ਬਣਾ ਲਿਆ ਆਪਾਂ, ਗਿਆਨ ਵੱਜ ਕੇ ਅੰਨ ਪੇਰੇ।
ਆਪ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਾਮਦੇਵ ਐਵੇਂ ਨਹੀਂ ਗੁਰਦਾਸਪੁਰ ਕਾਰ ਚਲਾਣਾ ਬੰਦਾ, ਤੇ ਮਹਾਰਾਸ਼ਟਰ ਦੀ ਧਰਤੀ ਤੋਂ ਐਵੇਂ ਨਹੀਂ ਬੰਦਾ ਸਿੰਘ ਬਹਾਦਰ ਤੁਰਦੇ ਤੇ ਜਾ ਕੇ ਗੁਰਦਾਸ ਨੰਗਲ ਦੀ ਗੜੀ 'ਚ ਫੜੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸਾਲਾ ਜੋ ਸਮੋਕੀ ਪਾਰਕ ਵਿੱਚ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵੱਲੋਂ ਮਨਾਇਆ ਜਾ ਰਿਹਾ ਹੈ।
ਸਾਹਿਬ ਸਮਝਣਾ ਪਏਗਾ, ਲਵਾਣਾ ਨੰਗਲ ਪਿੰਡ ਕਿਹਦਾ ਹੈ, ਨੰਗਲ ਪਿੰਡ ਕਿਹਦਾ ਹੈ ਤੇ ਗੁਰਦਾਸ ਨੰਗਲ ਕਿਹਦਾ, ਇਹ ਸਾਨੂੰ ਸਮਝਣਾ ਪਏਗਾ।
ਬਹੁਤ ਹੀ ਠਾਠਾ ਮਾਰਦਾ ਇਕੱਠ ਇਸ ਇਹਦੇ ਵਿੱਚ ਸ਼ਮੂਲੀਅਤ ਕੀਤੀ। ਬਹੁਤ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੀ ਕਮੇਟੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੀਆਂ ਸੁਸਾਇਟੀਆਂ ਦਾ ਧੰਨਵਾਦ ਕਰਦੇ ਹਾਂ।
ਜਿੰਨੇ ਨੰਗਲ ਪਿੰਡ ਦੇ ਲਵਾਣੇ ਸਿੱਖਾਂ ਦੇ ਪਿੰਡ ਨੇ, ਜਿਹੜਾ ਗੁਰਦਾਸ ਨੰਗਲ ਦਾ ਕਿਲ੍ਹਾ ਸੀ ਉਹ ਵੀ ਲਵਾਣਾ ਮੇਰੇ ਜੈ ਕਰਾਇਆ ਲਵਾਣਾ ਦੀ ਕਿੰਨੀ ਜੰਗ ਕਰਾਉਣੀ ਤੇ ਗੁਰੂ ਨਾਨਕ ਪਾਤਸ਼ਾਹ।
ਔਰ ਇਸ ਪ੍ਰੋਗਰਾਮ, ਇਦਾਂ ਦੇ ਪ੍ਰੋਗਰਾਮ ਵੱਡੇ ਵੱਡੇ ਨਿਊਯਾਰਕ ਦੇ ਵਿੱਚ ਹੁੰਦੇ ਰਹਿਣਗੇ ਤੇ ਇਹ ਸੰਗਤ ਹੋਰ ਜੁੜੇਗੀ ਤੇ ਇਹ ਨਵੇਂ ਨਵੇਂ ਵੱਖਰੇ ਵੱਖਰੇ ਫੈਸਲੇ ਹੁੰਦੇ ਹਨ।
ਇਹ ਗੱਲਾਂ ਤਾਂ ਕੀਤੀਆਂ ਗਈਆਂ ਬੜੀਆਂ ਲੋੜਦੇ ਹੀ ਨਹੀਂ ਆਪਾਂ।
ਇਹ ਪ੍ਰੋਗਰਾਮ ਦੇ ਵਿੱਚ ਵੱਡੀਆਂ ਸਲਾਹਾਂ ਹੁੰਦੀਆਂ ਹਨ। ਇਦਾਂ ਹੀ ਪ੍ਰਮਾਤਮਾ ਇਹਨਾਂ ਸੰਗਤ ਨੂੰ ਚੜ੍ਹਦੀ ਕਲਾ ਰੱਖੇ ਔਰ ਸਾਰਿਆਂ ਨੂੰ ਇਹ ਬਲ ਬੁੱਧੀ ਬਖਸ਼ਿਸ਼ ਕਰੇ ਕਿ ਮਿਲ ਕੇ ਚੱਲਣ ਤੇ ਵਧੀਆ ਸੰਦੇਸ਼ ਸਾਰੀ ਸੰਗਤ ਸੰਗਤ ਨੂੰ ਜਾਏਗਾ ਜੀ।
ਪਹਿਲਾ ਪਹਿਲੇ ਸ਼ਹੀਦ ਦੀ ਗੱਲ ਕਰਨੀ ਜ਼ਰੂਰੀ ਹੈ ਸਾਹਿਬ। ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਨੌਵੇਂ ਨਾਨਕ ਦੀ ਗੱਲ ਕਰਦੇ ਆ ਤੇ ਸਾਨੂੰ ਪਹਿਲੇ ਸ਼ਹੀਦ ਦੀ ਗੱਲ ਸਮਝਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਜਿਹੜੀਆਂ ਇਕੱਠੀਆਂ ਕੀਤੀਆਂ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਏਡੇ ਵੱਡੇ ਪ੍ਰੋਗਰਾਮ ਲਿਖਣੇ ਸੌਖੇ ਨਹੀਂ ਹੁੰਦੇ। ਉਹਦੇ ਨਾਲ ਜਦੋਂ ਸੰਗਤਾਂ ਸਾਥ ਦਿੰਦੀਆਂ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਮੈਂ ਦੱਸਣਾ ਚਾਹੁੰਦਾ ਕਿ ਜੋ ਅੱਜ ਦਿਹਾੜਾ ਤਿੰਨ ਸੌ ਪੰਜਾਹ ਸਾਲਾ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾ ਰਹੇ ਹਾਂ, ਇਸ ਜਨੇਊ ਦੀ ਗੱਲ ਗੁਰੂ ਨਾਨਕ ਸਾਹਿਬ ਤੋਂ ਚੱਲੀ ਸੀ। ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਾਇਆ ਨਹੀਂ ਸੀ ਕਿ ਜੇ ਤੇ ਇਹ ਧਰਮ ਦਾ ਵਾ ਤੇ ਫਿਰ ਪਹਿਲਾਂ ਮੇਰੀ ਭੈਣ ਨੂੰ ਪਾਓ, ਕਿਉਂਕਿ ਮੇਰੀ ਭੈਣ।
ਅੱਜ ਦਾ ਦਿਹਾੜਾ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ। ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਹੀ ਬਹੁਤ ਵਡਭਾਗੇ ਹੋ ਜੋ ਕਿ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਆਪਣੇ ਵੱਡੇ ਵਡੇਰਿਆਂ ਦੇ, ਆਪਣੇ ਗੁਰੂਆਂ ਦੇ ਅਤੇ ਆਪਣੇ ਸੰਤਾਂ ਦੇ ਦਿਨ ਦਿਹਾੜੇ ਮਨਾਉਂਦੇ। ਤੁਸੀਂ ਸਭ ਵਧਾਈ ਦੇ ਪਾਤਰ ਹੋ। ਪੂਰੀ ਸਾਧ ਸੰਗਤ ਇਸ ਵਧਾਈ ਦੀ ਪਾਤਰ ਹੈ। ਮੈਂ ਟਾਈਮ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਰਵੈਰ ਅਕਾਲ ਪੁਰਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜਾ ਜੇ ਸਾਡੇ ਮਨ 'ਚ ਮਾੜਾ ਜਿਹਾ ਵੀ ਡਰ ਹੈ, ਜਿਨ੍ਹਾਂ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਉਹ ਕਹਿੰਦਾ ਅਕਾਲ ਪੁਰਖ ਨੇ ਅੰਦਰ
ਅਸੀਂ Gurudwara Baba Makhan Shah Lubana ਸਿੱਖ ਸੈਂਟਰ ਦੀ ਕਮੇਟੀ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਅਸੀਂ ਅੱਜ ਪ੍ਰੋਗਰਾਮ ਅ, ਮਨਾਇਆ ਸੀ ਅ, ਧੰਨ ਧੰਨ ਬਾਬਾ ਤੇਗ ਅ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ।
ਜੋ ਮਰਜ਼ੀ ਕਰ ਲਓ। ਤੇ ਉਸ ਤੋਂ ਬਾਅਦ ਜਦੋਂ ਨਿਰਵੈਰ ਹੋਗੇ ਤੇ ਫਿਰ ਪ੍ਰੇਮ ਦੀ ਖੇਡ ਖੇਡੀ ਜਾਏਗੀ। ਤੇ ਫਿਰ ਕਬੀਰ ਸਾਹਿਬ ਕਹਿੰਦੇ ਆ ਨਾ, ਕਹੋ ਕਬੀਰ, ਜਦੋਂ ਫਾਂਸੀ ਥੱਲੇ ਦੇਣ ਦੀ ਗੱਲ ਆ ਗਈ, ਕਹੋ ਕਬੀਰ ਜਨ ਪਏ ਖਾਲਸੇ ਪ੍ਰੇਮ ਬਗਲ ਜੈ ਜਾਨੀ, ਫਿਰ ਗਗਨ ਦਾ ਮਾਮਾ ਬਾਜਿਓ ਭਰਿਓ ਨਿਸ਼ਾਨੇ ਤਾਉ।
ਬਹੁਤ ਵਧੀਆ ਪ੍ਰੋਗਰਾਮ ਰਿਹਾ। ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਇਸ ਚੀਜ਼ ਦਾ ਪ੍ਰਤੀਕ ਹੈ ਕਿ ਅੱਜ ਵੀ ਸੰਗਤਾਂ ਗੁਰੂ ਸਾਹਿਬ ਜੀ ਨੂੰ ਬਹੁਤ ਪਿਆਰ ਕਰਦੀਆਂ ਨੇ। ਬਹੁਤ ਵਧੀਆ ਪ੍ਰੋਗਰਾਮ ਰਿਹਾ ਹੈ।
ਨਿਸ਼ਾਨਾ ਕਿੱਥੇ ਭਰਿਆ ਜਾਂਦਾ ਹੈ?
ਇਹ ਸਾਰੀਆਂ ਕਮੇਟੀਆਂ, ਸਾਰੇ ਗੁਰਦੁਆਰੇ ਜੋ ਵੀ ਇੱਥੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੰਦੂਕ 'ਚ। ਇੱਟ ਜਮਾਵਿਓ ਸੂਰਮਾ ਦੁਰਜਨ ਕੋ ਦਾਉ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਗਊ ਨਾ ਛੱਡ ਕੇ।
ਧੰਨਵਾਦ ਸਾਡੇ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਕੰਮ ਨੇਪਰੇ ਚਾੜ੍ਹੇ ਨੇ।
ਗੱਲ ਇੱਥੇ ਨਹੀਂ ਇਹ ਸਾਥ ਖਤਮ ਹੁੰਦੀ। ਮੈਂ ਹੁਣ ਜਦੋਂ ਕਬੀਰ ਸਾਹਿਬ ਨੂੰ ਪੜ੍ਹਨਾ ਸ਼ੁਰੂ ਕੀਤਾ, ਸਾਡੇ ਇਤਿਹਾਸਕਾਰਾਂ ਨੇ ਕਿਹਾ ਕਬੀਰ ਸਾਹਿਬ ਦਾ ਕਾਲ ਚੋਲਾ ਪੰਦਰਾਂ ਸੌ ਅਠਾਰਾਂ ਚ ਹੋ ਗਿਆ।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਕ ਹੱਕ ਆਈ ਨਾ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sardar Kapoor Singh Ji writes that Guru Tegh Bahadur did the incomparable deed of asserting and protecting the basic human rights of every individual, the right to worship and cultivate a personal connection with the divine in their own way, and the imprescriptible deed, the right to pursue their own vision of self-fulfillment. All principles are protected by the courage, the bahadri of the Guru. The Guru upholds the teaching, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਨਹਿ ਭੈ ਮਾਨਤ ਆਣ, to not give into any threats, nor to threaten anyone. The
ਮਦੀਨੇ ਦਾ ਜਿਹੜਾ ਕਾਬੇ ਦਾ ਹੈੱਡ ਕਾਜ਼ੀ ਸੀਗਾ ਰੁਕਨਦੀਨ, ਉਹ ਸਿੱਖ ਬਣ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurudwara Baba Makhan Shah ਲੁਬਾਣਾ ਸਿੱਖ ਸੈਂਟਰ ਵੱਲੋਂ ਅੱਜ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਹਾੜਾ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਗੁਰੂ ਘਰ ਵਿੱਚ ਜੋ ਸਮੋਕੀ ਪਾਰਕ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਈ ਗਈ ਹੈ।
ਠੀਕ ਹੈ ਜੀ। ਸਿੱਖ ਬਣਨ ਤੋਂ ਬਾਅਦ ਉਹਨੂੰ ਅਮੀਰਾਂ ਨੇ ਫੜ ਲਿਆ ਕਿ ਵੀ ਇਹਨੂੰ ਸੂਲੀ ਚਾੜੋ ਰੁਕਨਦੀਨ ਨੂੰ। ਉਹਨੂੰ ਸੱਤ ਸਜ਼ਾਵਾਂ ਦਿੱਤੀਆਂ ਗਈਆਂ। ਤੇ ਦੀ ਆਪਣੀ ਅਰਬਿਕ ਚ ਲਿਖਦਾ, ਕਹਿੰਦਾ ਕਿ ਛੇਵੀਂ ਸਜ਼ਾ ਚ ਰੁਕਨੁਦੀਨ ਨੂੰ ਰੇਤ ਚੋਂ ਕੱਢਿਆ ਜਾਂਦਾ ਹੈ। ਉਹਨੂੰ ਕਹਿੰਦਾ ਕਿ ਜੇ ਮੁਸਲਮਾਨ ਧਰਮ 'ਚ ਵਾਪਸ ਆਉਣ ਨੂੰ ਤਿਆਰ ਹੈ ਤੇ ਇਹਦੇ ਕੋਲ ਆਪਣੀ ਪੈਨਸਲ ਦੇ ਉੱਪਰ ਸਾਈਨ ਕਰਾਓ, ਕਲਮ ਕਾਗਜ਼ ਕਲਮ ਦੇ ਉੱਪਰ।
ਮੈਂ ਜਿੰਨੀ ਨਗਰ ਨਿਊਯਾਰਕ ਬਾਹਰ ਸਟੇਟ ਦੀਆਂ ਜਿੰਨੀਆਂ ਸੰਗਤਾਂ ਆਈਆਂ ਨੇ, ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਰੁਕਨੁਦੀਨ ਦੇ ਲਾਸਟ ਸ਼ਬਦ ਹੁੰਦੇ ਨੇ, ਰੁਬਿਆਨ ਕਿਤਾਬੇ ਇਲ ਇਮਾਮ ਹਜ਼ਰਤ ਉਹ ਅਰਬਿਕ ਚ ਕਹਿੰਦਾ ਕਿ ਜੋ ਇਲਾਹੀ ਬਾਣੀ ਗੁਰੂ ਨਾਨਕ ਪਾਤਸ਼ਾਹ ਦੇ ਗਏ, ਅਸੀਂ ਉਦਾਂ ਹੀ ਚੱਲਾਂਗੇ।
ਨਾਲ ਹੀ ਜੋ ਗੁਰੂ ਘਰ ਦੀ ਮੈਨੇਜਮੈਂਟ ਹੈ, ਜਿਨ੍ਹਾਂ ਨੇ ਉਪਰਾਲਾ ਕੀਤਾ, ਇਹ ਬਹੁਤ ਵੱਡਾ ਹੈ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਆਸ ਕਰਦਾ ਆਪਾਂ ਇੱਦਾਂ ਹੀ ਜਿੱਥੇ ਵੀ ਕਿਤੇ ਹੋਏ ਕੋਈ ਪ੍ਰੋਗਰਾਮ ਜ਼ਰੂਰ ਪਹੁੰਚੀਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਕਰੀਏ ਜੀ।
ਤੇ ਭਾਈ ਰੁਕਨੁਦੀਨ ਸਿੱਖ ਬਣ ਕੇ ਸ਼ਹੀਦ ਬਾਬਾ ਜੀ ਸ਼ਹੀਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਬੀਰ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Uh, thank you so much for having me among you. And first and foremost, I want to thank my next to be the mayor-elect, Swaranjit Singh, our man, the next future of the great city of Norwich. We made history.
Not because we took the easy way, but we took the hard way. And today, we are celebrating three hundred fiftieth anniversary of Guru Tegh Bahadur Ji, who sacrificed his life for dignity, religious freedom, and anything we need. So let us remember, as we celebrate today, this is our cause, this is now our turn to make sacrifices for the, this generation and the generation to come. One thing I know, dignity has no boundaries, it has no color. Living in peace, having place at the table has no boundaries. And one more time, we thank all of you for your support, and then we welcome you in Norwich with our new mayor, Mister Swarnjit Singh. Thank you.
ਬਾਊ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਕਿ ਜਿੰਨੇ ਵੀ ਮੇਰੀ ਬਾਹਰ ਪੰਡਾਲ 'ਚ, ਪਾਰਕ 'ਚ ਆਵਾਜ਼ ਸੁਣਦੇ ਨੇ, ਉਹ ਪਲੀਜ਼ ਅੰਦਰ ਆ ਜਾਓ, ਕਿਉਂਕਿ ਸਾਡੇ ਵਿੱਚ ਬਹੁਤ ਹੀ ਵੱਡੀ ਖੋਜ ਕਰਕੇ ਹਿਸਟੋਰੀਅਨ ਗਗਨਦੀਪ ਸਿੰਘ, ਜੋ ਹਰਿਆਣਾ ਸਰਕਾਰ ਵਿੱਚ ਬਹੁਤ ਵੱਡੇ ਅਫਸਰ ਹਨ, ਇਹਨਾਂ ਨੇ ਆਪਣੀ ਅਫਸਰੀ ਦੇ ਦਰਮਿ- ਦਰਮਿਆਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜੋ ਉਹਨਾਂ ਨੇ ਜਿੱਥੇ ਜਿੱਥੇ ਉਹਨਾਂ ਗਏ, ਬਹੁਤ ਵੱਡੀ ਖੋਜ ਕੀਤੀ ਹੈ ਲੁਬਾਣਾ ਬਰਾਦਰੀ ਤੇ, ਵਣਜਾਰਾ ਬਰਾਦਰੀ ਤੇ। ਇਹ ਸਪੈਸ਼ਲ ਤੌਰ Gurudwara Baba Makhan Shah Lubana ਦੀ ਕਮੇਟੀ ਨੇ ਉਹਨਾਂ ਨੂੰ ਸੱਦਿਆ ਹੈ। ਉਹਨਾਂ ਟਾਈਮ ਦੋ ਵਜੇ ਸੀ, ਦੋ ਤੋਂ ਤਿੰਨ। ਅਸੀਂ ਇਸ ਗੱਲ ਦੀ ਸੌਰੀ ਮੰਗਦੇ ਹਾਂ, ਮੈਂ ਬੋਲਣਾ ਵੀ ਨਹੀਂ ਸੀ, ਸਿਰਫ ਉਹਨਾਂ ਦੇ ਆਨਰ ਵਿੱਚ ਮੈਂ ਬੋਲ ਰਿਹਾ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਸਾਹਿਬ ਤੁਹਾਡੇ ਤੋਂ ਮਾਫੀ ਮੰਗਦੇ, ਲੇਟ ਹੋ ਗਏ ਹਾਂ, ਪਰ ਮੈਂ ਬੇਨਤੀ ਕਰਦਾ ਤੁਸੀਂ ਸਾਰੇ ਪਲੀਜ਼ ਉਹਨਾਂ ਦੀ ਸਪੀਚ ਸੁਣ ਕੇ ਜਾਇਓ, ਇੱਕ ਇੱਕ ਗੱਲ ਸੁਣਨ ਵਾਲੀ ਹੈ।
ਪਾਰਲੀਮੈਂਟ ਦੇ ਵਿੱਚੋਂ ਆਵਾਜ਼ ਨਿਕਲਣੀ ਚਾਹੀਦੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਵਾ ਆਪਾਂ ਵੱਡੇ ਪੱਧਰ ਤੇ ਮਨਾਉਣਾ। ਹਰ ਮੰਦਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਬਾਹਰ-ਬਾਹਰ ਜਿੱਥੇ ਵੀ ਮੰਦਰ ਵਾਸ ਹੈਗੇ ਆ, ਉਹਨਾਂ ਮੰਦਰਾਂ ਦੇ ਵਿੱਚ ਜੋ ਦੀਵੇ ਜਗਦੇ ਨੇ, ਜੋ ਟੱਲ ਚ ਵੱਜਦੇ ਨੇ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਆ। ਚਾਹੀਦਾ ਤੇ ਇਹ ਸੀ ਕਿ ਉਹਨਾਂ ਮੰਦਰਾਂ ਦੇ ਵਿੱਚ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੱਡੇ ਪੱਧਰ ਤੇ ਜਿਹੜਾ ਇਹ ਦਿਨ ਮਨਾਇਆ ਜਾਂਦਾ। ਮੈਂ ਮੈਨੂੰ ਪਤਾ ਵਾ ਕਿ ਬੁਲਾਰੇ ਬਹੁਤ ਨੇ, ਮੇਰੇ ਬਹੁਤ ਹੀ ਸਤਿਕਾਰਯੋਗ ਕੀਰਤਨੀਏ ਵੀਰ ਜਿਹੜੇ ਸਟੇਜ ਤੇ ਬੈਠੇ ਆ, ਜਿਨ੍ਹਾਂ ਨੂੰ ਅਸੀਂ ਸਪੈਸ਼ਲ ਤੌਰ ਤੇ ਸੁਣਦੇ ਆ, ਪਰ ਮੈਂ ਰਹਿ ਨਹੀਂ ਸਕਦਾ ਕਿ ਜੇ ਮੈਂ ਲੁਬਾਣਾ ਬਰਾਦਰੀ ਦੀ ਗੱਲ ਕਰਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹਨਾਂ ਦੇ ਨਾਲ ਬਹੁਤ ਨੇੜੇ ਦਾ ਰਿਸ਼ਤਾ ਸੀ। ਗੁਰੂ ਲਾਧੋ ਨੇ ਗੁਰੂ ਲਾਧੋ ਦਾ ਹੋਕਾ ਦਿੱਤਾ ਸੀ, ਮੈਂ ਡਿਟੇਲ 'ਚ ਨਹੀਂ ਜਾਵਾਂਗਾ। ਤੇ ਦੂਸਰੀ ਸਾਂਝ ਉਦੋਂ ਪਈ ਆ ਜਦੋਂ ਅਹ ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਉਦੋਂ ਸਾਂਝ ਪਾਈ ਸੀ। ਦੋ ਸ਼ਾਹ ਹੋਏ ਨੇ ਇਤਿਹਾਸ ਦੇ ਵਿੱਚ, ਬਾਬਾ ਮੱਖਣ ਸ਼ਾਹ ਲੁਬਾਣਾ ਤੇ ਬਾ- ਲੱਖੀ ਸ਼ਾਹ ਵਣਜਾਰਾ। ਬੜਾ ਲੰਮਾ ਇਤਿਹਾਸ ਆ, ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਮੈਂ ਇਹ ਵੀ ਚਾਹੁੰਦਾ ਸੀ ਕਿ ਜੇ ਹਿੰਦੁਸਤਾਨ ਦੀ ਸਰਕਾਰ ਚਾਹੁੰਦੀ ਤਾਂ ਅੱਜ ਸਿੱਖਾਂ ਨੂੰ ਆਪਣੇ ਗਲੇ ਨਾਲ ਲਾ ਸਕਦੀ ਸੀ। ਸਾਡੇ ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਅੰਦਰ ਜੇਲ੍ਹਾਂ 'ਚ ਕੱਟ ਰਹੇ ਨੇ। ਜੇ ਸਾਨੂੰ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹ ਸਾਲਾਂ ਤੇ ਇਹ ਵਾਅਦਾ ਕੀਤਾ ਕਿ ਮੈਂ ਬੰਦੀ ਸਿੰਘ ਛੱਡਾਂਗਾ, ਉਦੋਂ ਕੁਝ ਨਹੀਂ ਹੋਇਆ। ਅੱਜ ਮੇਰਾ ਖਿਆਲ ਉਹ ਸਿੱਖ ਕੌਮ ਨੂੰ ਕਲਾਵੇ ਦੇ ਵਿੱਚ ਲੈ ਸਕਦੇ ਸੀ, ਪਰ
ਥਾਂ ਥਾਂ ਗੁਰੂ ਘਰਾਂ ਵਿੱਚ ਆਪਾਂ ਇੱਕ ਉਪਰਾਲਾ ਕਰੀਏ। ਮੈਂ ਸੰਤ ਬਾਬਾ ਅ, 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 ਸੰਤ ਬਾਬਾ ਸਿੱਖ ਸੋਸਾਇਟੀ ਗੁਰੂ ਘਰ ਅਤੇ ਸੰਤ ਬਾਬਾ ਪ੍ਰੇਮ ਸਿੰਘ ਬੈਠੇ ਨੇ ਮੇਰੇ ਵੀਰ ਜੀ, ਸਾਰੇ ਸਤਿਕਾਰਯੋਗ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ, ਜੋ ਸੰਤਾਂ ਦੀ ਬਰਸੀ ਅਗਲੇ ਜੂਨ ਚ ਆਉਣੀ, ਅਗਲੇ ਸਾਲ ਆਪਾਂ ਸਾਰੇ ਕੋਸ਼ਿਸ਼ ਕਰੀਏ ਰਲ ਕੇ ਇੱਕ ਬਰਸੀ ਜੋ ਸਮੋਕੀ ਪਾਰਕ ਇੱਥੇ ਆਪਾਂ ਮਨਾਈਏ। ਮੈਂ ਆਜ ਪੂਰੀ ਬਰਾਦਰੀ ਬੈਠੀ ਹੈ, ਪੂਰੇ ਸਿੱਖ ਜਗਤ ਬੈਠੇ ਮੇਰੇ ਵੀਰ ਜੀ ਇੱਥੇ ਸਾਰੇ ਬੈਠੇ ਨੇ। ਮੈਂ ਆਪ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਜੋ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਸੋਸਾਇਟੀ ਵਾਲਿਆਂ ਨੂੰ, ਉੱਥੇ ਸਾਰੀਆਂ ਸੋਸਾਇਟੀਆਂ ਬੈਠੀਆਂ ਨੇ, ਸੰਤਾਂ ਵੇਖੋ ਸੋਸਾਇਟੀ ਬੈਠੀ, ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜੋ ਅਗਲੀ ਵਾਰ ਆਪਾਂ ਇਕੱਠੇ ਹੋ ਕੇ ਸਲਾਹ ਕਰਕੇ ਜੋ ਸੰਤ ਬਾਬਾ ਪ੍ਰੇਮ ਸਿੰਘ ਬਰਾਲੇ ਦੀ ਬਰਸੀ ਜੂਨ ਦੇ ਮਹੀਨੇ ਵਿੱਚ ਆਪਾਂ ਸਮੋਕੀ ਪਾਰਕ 'ਚ ਇੱਦਾਂ ਹੀ ਚੜ੍ਹਦੀ ਕਲਾ ਮਨਾਈਏ, ਜਿੱਦਾਂ ਹੁਣ ਆਪਾਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜਾ ਮਨਾਇਆ ਹੈ ਸਾਢੇ ਤਿੰਨ ਸੌ ਸਤਾਰਾਂ ਸਾਹਿਬ ਜੀ। ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸੇਵਾ ਕਰਦੇ, ਸਾਡੇ ਕੋਲ ਕੋਈ ਗਲਤੀ ਹੋਵੇ ਅਸੀਂ ਆਪ ਸੰਗਤਾਂ ਨੂੰ ਮਾਫੀ ਮੰਗਾਂਗੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਸੁਸਾਇਟੀਆਂ ਨੂੰ, ਸਾਰੇ ਗੁਰੂ ਘਰਾਂ ਨੂੰ ਨਾਲ ਲੈ ਕੇ ਇਹ ਦਿਹਾੜਾ ਮਨਾਉਣ ਦੀ, ਤੇ ਅਸੀਂ ਅੱਗੋਂ ਵੀ ਚਾਹੁੰਦੇ ਹਾਂ, ਤੁਹਾਡੇ ਤੋਂ ਸਾਰਿਆਂ ਤੋਂ ਉਮੀਦ ਰੱਖਦੇ ਹਾਂ, ਜੋ ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਆ ਰਹੀ ਹੈ, ਆਪਾਂ ਸਾਰੇ ਰਲ ਕੇ ਇਕੱਠੀ ਮਨਾਈਏ ਸਮੋਕੀ ਪਾਰਕ 'ਚ। ਮੇਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ, ਕੋਈ ਖੜਾ ਹੋ ਕੇ ਜੈਕਾਰਾ ਮਾਰੇ ਵੀਰ ਆਪਾਂ ਸਤਿ ਸ੍ਰੀ ਅਕਾਲ। ਮੇਰੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਸੋਸਾਇਟੀ ਨੇ ਪੂਰਾ ਹੰਗਾਮਾ ਦਿੱਤਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਸਾਰੇ ਰਲ ਕੇ ਸੰਤ ਬਾਬਾ ਪ੍ਰੇਮ ਸਿੰਘ ਵਾਲੇ ਦੀ ਬਰਸੀ ਰਲ ਕੇ ਮਨਾਈਏ। ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵਾਂ, ਮੈਂ ਆਪ ਦਾ ਛੋਟਾ ਵੀਰ ਹਾਂ, ਵੱਡਾ ਵੀਰ ਹਾਂ, ਮਾਫੀ ਮੰਗਾਂਗਾ ਸੰਗਤਾਂ ਕੋਲੋਂ। ਕੋਈ ਸੇਵਾ ਕਰਦੇ ਸਾਡੀ ਗਲਤੀ ਹੋ ਗਈ ਹੋਵੇ, ਅਸੀਂ ਖਿਮਾ ਦੇ ਜਾਚਕ ਹੋਵਾਂਗੇ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਿੱਖ ਸੋਸਾਇਟੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਗੋਪਾਲ ਆਏ ਨੇ, ਉਹ ਵੀ ਆਪਣੇ ਦੋ ਮਿੰਟ ਵਾਸਤੇ ਵਿਚਾਰ ਰੱਖਣਗੇ। ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਲਕ ਪੀਰੀ ਦੀ ਕਿਰਪਾਨ ਨਾਲ ਚੰਬੜਿਆ, ਦੋਵੇਂ ਹੱਥ ਫੜ ਕੇ, ਦੋਵਾਂ ਹੱਥਾਂ ਨਾਲ। ਕੋਈ ਖਾਸ ਗੱਲ ਹੈ?
ਗੁਰੂ ਹਰਗੋਬਿੰਦ ਸਾਹਿਬ ਨੇ ਸਾਹਿਬ ਤੇਗ ਬਹਾਦਰ ਦੇ ਪੈਦਾ ਹੋਣ ਵਾਲੇ ਦਿਨ ਇੱਕ ਗੱਲ ਆਖੀ, ਕਹਿੰਦੇ ਜਿਹੜਾ ਬਾਲਕ ਇਹ ਅੱਜ ਮੇਰੇ ਘਰ ਪੁੱਤ ਦੇ ਰੂਪ ਵਿੱਚ ਪੈਦਾ ਹੋਇਆ, ਪਹਿਲੀ ਬਾਤ ਇਹ ਬਾਲਕ ਜ਼ੁਲਮ ਦੇ ਅੱਗੇ ਅੜ ਖਲੋਣ ਵਾਸਤੇ ਪੈਦਾ ਹੋਇਆ ਹੈ। ਇਹ ਜ਼ੁਲਮ ਦੇ ਅੱਗੇ ਅੜ ਕੇ ਖਲੋਊਗਾ। ਇਹ ਬੱਚਾ, ਇਹ ਬਾਲਕ ਜ਼ੁਲਮ ਦੇ ਅੱਗੇ ਅੜ ਕੇ ਖਲੋਣ ਵਾਲਾ ਪੈਦਾ ਹੋਇਆ। ਇਹ ਬਾਲਕ ਗੁਰੂ ਨਾਨਕ ਦੀ ਸਿੱਖੀ ਦੀਆਂ ਤੇ ਧਰਮ ਦੀਆਂ ਜੜ੍ਹਾਂ ਕਰਨ ਵਾਸਤੇ ਇਹ ਬਾਲਕ ਪੈਦਾ ਹੋਇਆ। ਲੱਖਾਂ ਝੱਖੜ ਝੁੱਲਣਗੇ ਇਸ ਧਰਤੀ ਦੇ ਉੱਤੇ, ਧਰਮ ਦੇ ਉੱਤੇ ਤੇ
ਬਣਾ ਕਰਕੇ ਇਹ ਗੱਲ ਕਹਿੰਦੇ ਕਿ ਇਹ ਉਹੀ ਦੇਵੀ ਦੇਵਤੇ ਨੇ ਜਿਨ੍ਹਾਂ ਨੂੰ ਅਸੀਂ ਬੜਾ ਧਿਆਇਆ ਸੀ, ਸਾਡੀ ਬੋਹੜੀ ਨਹੀਂ ਕੀਤੀ। ਬੋਹੜੀ ਜੇ ਕੀਤੀ ਆ ਗੁਰੂ ਤੇਗ ਬਹਾਦਰ ਮਹਾਰਾਜ ਨੇ, ਪਾਤਸ਼ਾਹ ਨੇ ਕੀਤੀ ਆ। ਅੱਜ ਇਹ ਦਿਹਾੜੇ ਉਹਨਾਂ ਨੂੰ ਵੀ ਮਨਾਉਣੇ ਚਾਹੀਦੇ ਨੇ, ਸੈਂਟਰ ਸਰਕਾਰ ਨੂੰ ਮਨਾਉਣਾ ਚਾਹੀਦਾ ਹੈ ਔਰ ਨੈਸ਼ਨਲ ਲੈਵਲ ਦੇ ਉੱਤੇ ਇਹ ਜਿਹੜਾ ਦਿਨ ਜਿਹੜਾ ਹੈ ਡਿਕਲੇਅਰ ਕਰ ਦੇਣਾ ਚਾਹੀਦਾ ਹੈ ਕਿ ਜਿੱਥੇ ਅੱਜ ਅਸੀਂ ਮਹਾਤਮਾ ਗਾਂਧੀ ਨੂੰ ਕਹਿ ਦਿੰਦੇ ਹਾਂ ਰਾਸ਼ਟਰ ਪਿਤਾ, ਉਹ ਰਾਸ਼ਟਰ ਪਿਤਾ ਨਹੀਂ, ਪਿਤਾ ਤੇ ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਹੋਏ ਨੇ, ਪਿਤਾ ਤੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਵਿੱਚ ਲੜ ਕੇ ਆਪਣਾ ਪਰਿਵਾਰ ਵਾਰ ਕੇ ਕੁਰਬਾਨੀਆਂ ਕਰਕੇ ਦੇਸ਼ ਕੌਮ ਦੀ ਰੱਖਿਆ ਕੀਤੀ ਹੈ।
ਸਾਲਾ ਗੁਰਤਾ ਗੱਦੀ ਦਿਹਾੜਾ ਵੀ ਆਪਾਂ ਮਨਾ ਰਹੇ ਹਾਂ ਔਰ ਆਪ ਜੀ ਦੀ ਜਾਣਕਾਰੀ ਹਿੱਤ ਬੇਨਤੀ ਕਰਦੇ ਹਾਂ, ਅੱਜ ਜਿਹੜੀ ਇਸ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮਨਾਉਣ ਵਾਸਤੇ ਸਮੁੱਚੀਆਂ ਪੰਥਕ ਜਥੇਬੰਦੀਆਂ, ਟਰਾਈ ਸਟੇਟ ਦੇ ਸਮੂਹ ਗੁਰੂ ਘਰ, ਪੰਥਕ ਜਥੇਬੰਦੀਆਂ, ਸੇਵਾ ਸੁਸਾਇਟੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲੁਬਾਣਾ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਭਰੀਆਂ। ਥੋੜਾ ਜਿਹਾ ਟਿਕਾ ਜਿਹੜਾ ਹੈ ਆਖੀਐ ਦਰਗਹਿ ਪਾਵੈ ਸਾਚੀ ਮਾਣੋ, ਬੇਸ਼ੁਮਾਰ ਅਥਾਹ ਅਗਨਤ ਅਤੁੱਲ ਜਿਉ ਬੁਲਾਵੋ। ਪੁੱਤ ਔਰੰਗਜ਼ੇਬ, ਜਹਾਂਗੀਰ ਦਾ ਕੀ ਲੱਗਾ ਔਰੰਗਜ਼ੇਬ? ਪੋਤਾ, ਦਾਦਾ ਪੋਤਾ। ਅਗਲੀ ਗੱਲ ਜਿਹੜੀ ਮੈਂ ਇੱਕ ਹੋਰ ਕਰ, ਔਰੰਗਜ਼ੇਬ ਨੂੰ ਕਹਿੰਦੇ ਔਰੰਗਜ਼ੇਬ ਗੁਰੂ ਤੇਗ ਬਹਾਦਰ ਸਾਹਿਬ ਠੀਕ ਹੈ, ਠੀਕ ਹੈ, ਮੇਰਾ ਸੀਸ ਹੁੰਦਾ, ਤੇਰੀਆਂ ਤੇਗਾਂ ਤੇ ਤਲਵਾਰਾਂ ਨੇ ਮੈਨੂੰ ਕੀ ਡਰਾਉਣਾ। ਦੂਸਰੀ ਗੱਲ, ਤੈਨੂੰ ਇਸ ਗੱਲ ਦਾ ਪਤਾ ਔਰੰਗਜ਼ੇਬ, ਜਿਹੜੇ ਬਾਪ ਦੇ ਘਰ ਮੈਂ ਪੈਦਾ ਹੋਇਆ ਮੇਰੇ
ਗੁਰੂ ਕੇ ਮਹਿਲ ਦੇ ਵਿੱਚ ਉਹ ਕੋਈ ਖੁੱਲੀ ਜਗ੍ਹਾ ਨਹੀਂ ਹੈ। ਮੁਗਲ ਜਿਹੜੀ ਸਲਤਨਤ ਹੈ ਉਹ ਪਿੱਛੇ ਪਿੱਛੇ ਹੁੰਦੀ ਹੈ। ਦਾਤੇ ਦੀ ਸ਼ਹੀਦੀ ਕਰ ਦਿੱਤੀ ਜਾਂਦੀ ਹੈ, ਪਿਤਾ ਬਾਰਾਂ ਸਾਲ ਦੀ ਕੈਦ ਛੁੱਟ ਕੇ ਆਉਂਦੇ ਨੇ ਤੇ ਜੰਗਾਂ ਯੁੱਧਾਂ ਦਾ ਮਾਹੌਲ ਮੌਕੇ ਤੇ ਬਿਲਕੁਲ ਸ਼ੁਰੂ ਹੁੰਦਾ ਹੈ।
ਹੁਣ ਜਿਹੜੇ ਆ ਕਿਲਾਬੰਦੀ ਦੀ ਦੌਰ ਹੈ, ਇਹ ਕਿਲਾਬੰਦੀ ਦੀ ਦੌਰ ਜਦੋਂ ਪ੍ਰਕਾਸ਼ ਹੁੰਦਾ ਨੌਵੇਂ ਨਾਨਕ ਦਾ, ਤੇ ਛੇਵੇਂ ਪਾਤਸ਼ਾਹ ਬੜੀ ਸਪੀਡ ਨਾਲ ਕਿਲਾਬੰਦੀ ਕਰਾਉਣਾ ਸ਼ੁਰੂ ਕਰਦੇ ਨੇ ਤੇ ਆਪਣੇ ਸਭ ਤੋਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਕੀਰਤਪੁਰ ਸਾਹਿਬ ਭੇਜ ਦਿੰਦੇ ਨੇ ਕਿ ਤੁਸੀਂ ਸੋਲਾਂ ਸੌ ਚੌਵੀ ਦੇ ਵਿੱਚ ਕਿਲਾਬੰਦੀ ਦੀ ਤਿਆਰੀ ਕਰ ਦਿਓ ਕੀਰਤਪੁਰ ਸਾਹਿਬ। ਆਹ ਨਕਸ਼ਾ ਤੁਹਾਨੂੰ ਦੇਖਣਾ ਬਹੁਤ, ਸਮਝਣਾ ਬਹੁਤ ਜ਼ਰੂਰੀ ਹੈ ਜੀ। ਕਰਤਾਰਪੁਰ, ਜੋ ਕਿ ਸ਼ਹਿਰ ਗੁਰੂ ਨਾਨਕ ਪਾਤਸ਼ਾਹ ਨੇ ਵਸਾਇਆ, ਔਰ ਫਿਰ ਦੂਸਰੇ ਨਾਨਕ ਗੁਰੂ ਅੰਗਦ ਪਾਤਸ਼ਾਹ ਨੇ ਸ਼ਹਿਰ ਦੇ ਵਿੱਚ ਹੈਗਾ ਟਾਂਡਾ। ਸ਼ਹਿਰ ਨੂੰ ਵਸਾਉਣ ਵਾਸਤੇ ਗੁਰੂ ਸਾਹਿਬਾਨ ਨਾਲ ਕੰਮ ਕਰ ਰਹੇ ਸੀਗੇ, ਜੋ ਕਿ ਮੇਜਰ ਫਾਈਨੈਂਸ਼ੀਅਲ ਸੋਰਸਿਸ ਵੀ ਦੇ ਰਹੇ ਸੀਗੇ। ਇਸ ਇੱਕ ਹੋਰ ਬੜਾ ਇੰਪੋਰਟੈਂਟ ਸ਼ਹਿਰ ਹੈ, ਉਹ ਹੈ ਘੁਮਾਣ। ਸਾਨੂੰ ਇਹ ਵੀ ਸਮਝਣਾ ਪਏਗਾ ਕਿ ਭਗਤ ਨਾਮਦੇਵ ਵੀ ਦੇ ਵਿੱਚ ਆ ਕੇ ਬੈਠ ਗਏ। ਇਹ ਬਿਨਾਂ ਤਿਆਰੀ ਤੋਂ ਕੰਮ ਨਹੀਂ ਚੱਲ ਰਿਹਾ ਜੀ, ਬਿਨਾਂ ਤਿਆਰੀ ਤੋਂ। ਤੇ ਜੇ ਅਸੀਂ ਇਹਦੇ ਉੱਪਰ ਗੋਲੇ ਚ ਬੰਦਾ ਸਿੰਘ ਬਹਾਦਰ ਦੀ ਜੋ ਮੇਨ ਲੜਾਈਆਂ ਨੇ ਉੱਤੇ ਬੇਸਡ ਹੈ, ਜੋ ਮੁਗਲਾਂ ਦੀ ਇੰਟੈਲੀਜੈਂਸ ਰਿਪੋਰਟਸ ਹੈ, ਆਹ ਜਿਹੜੇ ਡਾਟਸ ਨੇ ਉਹ ਪਹਾੜਾਂ ਦੇ ਵਿੱਚ, ਉਹ ਖਾਲਸਾ ਰਾਜ ਦੇ ਕਿਲੇ ਨੇ। ਚਾਰ ਸੌ। ਥੋੜੀ ਗੱਲ ਸਮਝਣ ਦੀ ਵੀ ਜ਼ਰੂਰਤ ਹੈ ਕਿ ਇੱਕ ਕਿਲੇ ਨੂੰ ਬਣਾਉਣ ਦੀ ਕੀਮਤ ਉਸ ਟਾਈਮ ਪੰਜ ਹਜ਼ਾਰ ਰੁਪਇਆ ਸੀਗੀ। ਆਉਣਾ ਕਿੱਥੋਂ ਸੀਗਾ? ਇਕਨੋਮਿਕਸ ਨੂੰ ਵੀ ਸਾਨੂੰ ਸਮਝਣਾ ਪਏਗਾ। ਸੈਕਿੰਡ ਗੱਲ ਇਹ ਹੈ, ਸਿੱਖਾਂ ਕੋਲ ਕਿਲੇ ਬਣਾਉਣ ਦੀ ਅਥਾਰਟੀ ਸੀਗੀਆਂ ਕਿਉਂਕਿ ਉਹ ਬਰੂਦ ਦੇ ਵਪਾਰੀ ਸੀਗੇ। ਇਹ ਜਿਹੜਾ ਸਮਾਨ ਹੈ, ਇਹ ਲੌਜਿਸਟਿਕ ਸਪਲਾਈਜ਼ ਦਾ ਜੋ ਸਮਾਨ ਹੈ, ਇਹ ਕਿਸੇ ਦੇ ਹੱਥ ਨਾ ਲੱਗ ਜੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।